ਚਾਹ ਪੀਣ ਦੇ ਸ਼ੌਕੀਨ ਜ਼ਰੂਰ ਵੇਖਣ ਇਹ ਵੀਡੀਓ। ਦੇਖੋ ਕਿਵੇਂ 19 ਸਾਲ ਦੇ ਮੁੰਡੇ ਨੇ ਚਾਹ ਤੋਂ ਹੀ ਤੋਰ ਲਿਆ ਆਪਣਾ ਬਿਜ਼ਨਸ, ਕਿ ਅੱਜ ਹੁੰਦੀ ਹੈ ਹਰ ਪਾਸੇ ਇਸ ਦੀ ਡਿਮਾਂਡ। ਹੈਲੋ ਜੀ, ਹੈਲੋ, ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਸੋ ਵੀ ਅੱਜ ਅਸੀਂ ਤੁਹਾਨੂੰ ਲੈ ਆਏ ਹਾਂ ਪਟਿਆਲੇ ਦੇ ਵਿੱਚ ਲੱਗੇ ਮੇਲੇ ਨੂੰ ਦਿਖਾਉਣ ਵਾਸਤੇ। ਉਹ ਕਹਿੰਦੇ ਨੇ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਸੋ ਅਸੀਂ ਸਾਰੇ ਯਾਰ ਬੇਲੀ ਇਕੱਠੇ ਹੋ ਕੇ ਪਹੁੰਚ ਗਏ ਜੀ ਮੇਲੇ। ਸੋ ਮੇਲੇ ਦੇ ਵਿੱਚ ਬਹੁਤ ਹੀ ਕੁਝ ਵੇਖਣ ਨੂੰ ਮਿਲਿਆ ਔਰ ਅਸੀਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ। ਦੇਖੋ, ਇੰਨੀ ਸੋਹਣੀ ਡੈਕੋਰੇਸ਼ਨ ਹੈ, ਮੈਨੂੰ ਇੰਜ ਲੱਗਦਾ ਹੈ ਕਿ ਜੰਨਤ ਹੀ ਹੈ ਜਿੱਥੇ ਮੈਂ ਆ ਗਈ ਹੁੰਦੀ ਹਾਂ। ਸੋ ਇੱਥੇ ਬਹੁਤ ਹੀ ਕਮਾਲ ਦੀਆਂ ਸਟੋਰੀਜ਼ ਅਸੀਂ ਕੱਢੀਆਂ ਔਰ ਤੁਹਾਨੂੰ ਇੱਕ ਖਾਸ ਕਹਾਣੀ ਜ਼ਰੂਰ ਸਾਂਝੀ ਕਰਾਂਗੇ। ਇੱਕ ਨੌਜਵਾਨ ਹੈ ਜਿਸ ਦੀ ਉਮਰ ਤਕਰੀਬਨ 19 ਸਾਲ ਹੈ ਔਰ ਇਹ ਚਾਹ ਬਣਾਉਂਦਾ। ਤੁਸੀਂ ਚਾਹਾਂ ਤਾਂ ਬਹੁਤ ਪੀਤੀਆਂ ਹੋਣਗੀਆਂ, ਪਰ ਇਸ ਬਾਈ ਦੀ ਚਾਹ ਸ਼ਾਇਦ ਤੁਸੀਂ ਕਦੇ ਨਾ ਹੀ ਸੁਣੀ ਹੋਵੇ। ਇਹ ਜੀ ਕਹਿ ਲਈਏ ਕਿ ਤੰਦੂਰੀ ਚਾਹ ਹੈ। ਤੰਦੂਰੀ ਚਿਕਨ, ਤੰਦੂਰੀ ਪਨੀਰ ਤੁਸੀਂ ਖਾਧਾ ਹੋਊਗਾ, ਪਰ ਤੰਦੂਰੀ ਚਾਹ ਸ਼ਾਇਦ ਹੀ ਤੁਸੀਂ ਪੀਤੀ ਹੋਵੇ। ਸੋ ਬਾਕੀ ਚਾਹਾਂ ਵਾਂਗ ਇਹਦੀ ਵੀ ਰੈਸਪੀ ਖਾਸ ਹੈ, ਪਰ ਇਸ ਨੂੰ ਸਪੈਸ਼ਲ ਬਣਾ ਦਿੰਦਾ ਜੀ ਕੁੱਲੜ, ਜਿਸ ਨੂੰ ਇਹ ਬਾਈ ਤੰਦੂਰ 'ਚ ਲਾਉਂਦਾ। ਸੋ ਬਹੁਤ ਹੀ ਜ਼ਿਆਦਾ ਸਵਾਦ ਚਾਹ ਸੀ, ਇਹਨਾਂ ਦੀ ਡਿਮਾਂਡ ਬਹੁਤ ਸੀ ਔਰ ਇਹ ਬਾਈ ਕਹਿੰਦਾ ਕਿ ਮੈਂ ਮੇਲਿਆਂ ਦੇ ਵਿੱਚ ਸਿਰਫ ਚਾਹ ਲਾਉਂਦਾ ਔਰ ਬਹੁਤ ਵਧੀਆ ਕਮਾਈ ਕਰਦਾ। ਤੁਸੀਂ ਦੇਖੋ ਵੀ ਇੰਨੀ ਛੋਟੀ ਉਮਰ ਦੇ ਵਿੱਚ ਇਸ ਨੌਜਵਾਨ ਨੇ ਆਪਦਾ ਕੰਮ ਸ਼ੁਰੂ ਕੀਤਾ, ਨਾਲ ਕੋਈ ਵੀ ਇਹਦੀ ਸਪੋਰਟ ਵਾਸਤੇ ਨਹੀਂ ਆ, ਇਹ ਇਕੱਲਾ ਹੀ ਕਰਦਾ। ਹੁਣ ਤੁਸੀਂ ਦੇਖੋ ਕਿ ਕੁੱਲੜ ਜਿਹੜਾ ਹੈਗਾ ਚੰਗੀ ਤਰ੍ਹਾਂ ਮੱਚ ਰਿਹਾ ਤੰਦੂਰ ਦੇ ਵਿੱਚ। ਸੋ ਇਸੇ ਕੁੱਲੜ ਦੇ ਵਿੱਚ ਇਹ ਬਾਈ ਚਾਹ ਪਾ ਕੇ, ਉਹ ਤੁਹਾਨੂੰ ਪਿਆਲੀ ਵੀ ਦਿਖ ਰਹੀ ਹੋਊਗੀ ਨਾ, ਦੂਜੇ ਕੁੱਲੜਾਂ ਦੇ ਵਿੱਚ ਪਾ ਦਿੰਦਾ। ਸੋ ਰੇਟ ਵੀ ਕਹਿ ਲਈਏ ਵੀ ਬਹੁਤ ਇਹਦੇ ਜੈਨੂਅਨ ਸੀਗੇ, ਬਟ ਇਹ ਸੀ ਕਿ ਇੱਕ ਡਿਫਰੈਂਟ ਜਿਹੀ ਚੀਜ਼ ਦੇਖ ਕੇ ਸਾਨੂੰ ਵੀ ਲੱਗਿਆ ਕਿ ਅਸੀਂ ਟਰਾਈ ਕਰੀਏ ਔਰ ਖਾਸ ਕਰਕੇ ਜਿਹੜੇ ਚਾਏ ਲਵਰਸ ਨੇ ਉਹ ਇਸ ਵੀਡੀਓ ਨੂੰ ਖਾਸ ਕਰਕੇ ਜ਼ਰੂਰ ਵੇਖਣ, ਕਿਉਂਕਿ ਬਹੁਤ ਹੀ ਜ਼ਿਆਦਾ ਸਵਾਦ ਸੀਗੀ ਚਾਹ ਐਂਡ ਸਾਨੂੰ ਬਹੁਤ ਜ਼ਿਆਦਾ ਆਨੰਦ ਆਇਆ। ਐਂਡ ਖੁਸ਼ੀ ਇਸ ਗੱਲ ਦੀ ਹੋਈ ਕਿ ਇਹ ਨੌਜਵਾਨ ਹੈ ਜੋ ਆਪਣਾ ਕੰਮ ਕਰ ਰਿਹਾ। ਸੋ ਸਾਡੇ ਜਿਹੜੇ ਬਹੁਤ ਸਾਰੇ ਨੌਜਵਾਨ ਜਿਹੜੇ ਕਹਿੰਦੇ ਕਿ ਅਸੀਂ ਕੰਮ ਨਹੀਂ ਕਰ ਸਕਦੇ ਆ, ਕੰਮ ਇੱਥੇ ਹੈ ਨਹੀਂ ਗਾ, ਅਸੀਂ ਬਾਹਰ ਜਾਂਦੇ ਹਾਂ, ਪਰ ਇਹ ਇੱਕ ਮਿਸਾਲ ਕਾਇਮ ਕਰਦੀ ਕਹਾਣੀ ਆ। 19 ਸਾਲ ਦਾ ਨੌਜਵਾਨ, ਤੁਸੀਂ ਸੋਚੋ ਕਿ 16 ਸਾਲ ਦੀ ਉਮਰ ਦੇ ਵਿੱਚ ਇਹਨੇ ਕੰਮ ਸ਼ੁਰੂ ਕਰ ਲਿਆ, ਘਰਦਿਆਂ ਤੋਂ ਦੂਰ ਰਹਿ ਰਿਹਾ ਤੇ ਦੇਖੋ ਕਿ ਕਿੰਨਾ ਵਧੀਆ ਕਮਾ ਰਿਹਾ। ਸੋ ਅਸੀਂ ਇਸ ਬਾਈ ਨੂੰ ਪੁੱਛਿਆ ਕਿ ਤੁਸੀਂ ਪੜ੍ਹਾਈ ਕਰਦੇ ਹੋ ਨਹੀਂ, ਤਾਂ ਇਸਨੇ ਦੱਸਿਆ ਕਿ ਮੈਂ ਬਹੁਤ ਛੋਟੀ ਉਮਰ ਦੇ ਵਿੱਚ ਕੰਮ ਕਰਨ ਲੱਗ ਗਿਆ ਸੀ, ਕਿਉਂਕਿ ਮੇਰੇ ਘਰ ਦੀਆਂ ਮਜਬੂਰੀਆਂ ਸੀ, ਇਸ ਕਰਕੇ ਮੈਨੂੰ ਘਰੋਂ ਬਾਹਰ ਆਉਣਾ ਪਿਆ। ਸੋ ਇਹ ਕਹਿੰਦਾ ਕਿ ਨੌਕਰੀ ਨਾਲੋਂ ਵਧੀਆ ਤਾਂ ਮੈਂ ਇਸ ਚਾਹ ਦੇ ਠੇਲੇ ਤੋਂ ਹੀ ਕਮਾ ਲੈਂਦਾ। ਸੋ ਸਾਨੂੰ ਤਾਂ ਚਾਹ ਬਹੁਤ ਜ਼ਿਆਦਾ ਪਸੰਦ ਆਈ ਹੈ, ਸਾਨੂੰ ਬਹੁਤ ਆਨੰਦ ਆਇਆ। ਇੱਕ ਤਾਂ ਠੰਡ ਸੀ ਤੇ ਠੰਡ ਦੇ ਵਿੱਚ ਗਰਮ-ਗਰਮ ਚਾਹ ਪੀਣ ਦਾ ਬਹੁਤ ਹੀ ਮਜ਼ਾ ਆਉਂਦਾ। ਸੋ ਇਸ ਵੀਰ ਦੀ ਕਹਾਣੀ ਵੀ ਬਹੁਤ ਸਾਨੂੰ ਵਧੀਆ ਲੱਗੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਊਗੀ, ਤਾਂ ਸ਼ੇਅਰ ਜ਼ਰੂਰ ਕਰਨਾ ਜੀ।